ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ vaid nitesh Kamboj ਔਰ ਇਸ YouTube channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸੋ ਅੱਜ ਆਪਾਂ ਤਿਆਰ ਕਰ ਰਹੇ ਹਾਂ ਜੀ Att Nuskha ਤਿੰਨ ਪੁਆਇੰਟ ਜ਼ੀਰੋ, ਜੋ ਕਿ ਮੈਂ ਪਿਛਲੇ ਚਾਰ ਪੰਜ ਸਾਲਾਂ ਤੋਂ ਬਣਾਉਂਦਾ ਆ ਰਿਹਾ ਔਰ ਬਹੁਤ ਹੀ ਕਾਰਗਰ ਨਤੀਜੇ ਇਸ ਨੁਸਖੇ ਦੇ ਮੈਨੂੰ ਮਿਲਦੇ ਆ। ਮੈਂ ਹਰ ਸਾਲ ਇਹ ਨੁਸਖਾ ਬਣਾਉਂਦਾ ਹੀ ਬਣਾਉਂਦਾ ਹੁੰਦਾ। ਹੁਣ ਜਿਵੇਂ ਕਿ ਸਰਦੀਆਂ ਸ਼ੁਰੂ ਹੋ ਰਹੀ ਹੈ ਤੇ ਸਰਦੀ ਵਿੱਚ ਇਹ ਨੁਸਖਾ ਮੈਂ ਜ਼ਿਆਦਾ ਦਿੰਦਾ ਹੁੰਦਾ, ਕਿਉਂਕਿ ਇਸ ਨੁਸਖੇ ਦੀ ਜਿਹੜੀ ਪ੍ਰਕਿਰਤੀ ਹੈ, ਤਸੀਰ ਹੈ, ਉਹ ਥੋੜੀ ਠੰਡ ਵਾਲੇ ਜਿਹੜੇ ਮਰੀਜ਼ ਹੈਗੇ ਆ, ਜਿਨ੍ਹਾਂ ਦੀ ਕਫ ਵਧੀ ਹੋਈ ਹੈ, ਜਿਨ੍ਹਾਂ ਦੀ ਵਾਤ ਵਧੀ ਹੋਈ ਹੈ, ਉਹਨਾਂ ਲਈ ਜ਼ਿਆਦਾ ਕਾਰਗਰ ਹੈ। ਜਾਂ ਕਹਿ ਲਓ ਸਰਦੀਆਂ ਦੇ ਵਿੱਚ ਇਹ ਨੁਸਖਾ ਮੈਂ ਜ਼ਿਆਦਾ ਦਿੰਦਾ ਹੁੰਦਾ, ਕਿਉਂਕਿ ਇਸ ਨੁਸਖੇ ਦੀ ਤਸੀਰ ਹੀ ਉਸ ਹਿਸਾਬ ਨਾਲ ਹੈਗੀ ਹੈ। ਸੋ ਇਸ ਨੁਸਖੇ ਦੇ ਵਿੱਚ ਪੈਣ ਵਾਲਾ ਸਮਾਨ ਕਿਹੜਾ ਕਿਹੜਾ ਹੈਗਾ ਉਹ ਤੁਹਾਨੂੰ ਮੈਂ ਬਰੀਫਲੀ ਦੱਸੂੰਗਾ, ਔਰ ਬਾਕੀ ਤੁਸੀਂ ਦੇਖ ਵੀ ਰਹੇ ਹੋ ਮੈਂ ਨੁਸਖਾ ਕਿਹੜਾ ਕੀ ਕੀ ਐਡ ਕਰ ਰਿਹਾ, ਕਿਵੇਂ ਇਸ ਨੂੰ ਤਿਆਰ ਕਰ ਰਿਹਾ, ਉਹ ਵੀ ਮੈਂ ਤੁਹਾਨੂੰ ਦੱਸੂੰਗਾ। ਸਭ ਤੋਂ ਪਹਿਲਾਂ ਇਸ ਨੁਸਖੇ ਦੀ ਜਿਹੜੀ ਮੇਕਿੰਗ ਹੈਗੀ ਆ ਤੁਹਾਨੂੰ ਮੈਂ ਦੱਸ ਦਿੰਦਾ, ਉਸ ਤੋਂ ਬਾਅਦ ਇਸ ਦੇ ਜਿਹੜੇ ਬੈਨੀਫਿਟਸ ਹੈਗੇ ਆ ਉਹ ਦੱਸੇ ਜਾਣਗੇ। ਪਹਿਲਾਂ ਆਪਾਂ ਇਸ ਨੁਸਖੇ ਦੇ ਵਿੱਚ ਪੈਣ ਵਾਲੀ ਜਿਹੜੀ ਸਾਬਤ ਚੀਜ਼ਾਂ ਹੈਗੀਆਂ, ਜਿਵੇਂ ਜੜੀ ਬੂਟੀਆਂ ਕਹਿ ਲਓ, ਅਕਰਕਰਾ ਇਰਾਨੀ ਹੈ, ਲੌਂਗ ਹੈ, ਜੈਫਲ ਹੈ, ਜਵਿੱਤਰੀ ਹੈ, ਇਹ ਚੀਜ਼ਾਂ ਜਿਹੜੀ ਹੈਗੀਆਂ ਆਪਾਂ ਪਹਿਲਾਂ ਇਸ ਨੂੰ ਬਰੀਕ ਪੀਸ ਲਾਂਗੇ, ਮਿਕਸੀ ਦੇ ਵਿੱਚ ਪੀਸ ਲਓ, ਕੁੱਟ ਕੇ ਪੀਸ ਲਓ, ਜਿਵੇਂ ਮਰਜ਼ੀ ਪੀਸ ਲਓ। ਫਿਰ ਇਸ ਨੂੰ ਖਰਲ ਦੇ ਵਿੱਚ ਪਾ ਕੇ ਇਹਦੇ ਵਿੱਚ ਪਾਨ ਦੇ ਪੱਤਿਆਂ ਦਾ ਰਸ, ਤਾਜ਼ਾ ਰਸ ਕੱਢ ਕੇ ਇਹਦੇ ਵਿੱਚ ਐਡ ਕਰਨਾ ਹੈ ਔਰ ਇਸ ਦੀ ਤਿੰਨ ਤੋਂ ਚਾਰ ਘੰਟੇ ਰਗੜਾਈ ਕਰਨੀ ਹੈ ਤਾਂ ਕਿ ਇਹ ਚੀਜ਼ਾਂ ਜਿਹੜੀ ਹੈਗੀਆਂ ਬਿਲਕੁਲ ਬਾਰੀਕ ਹੋ ਜਾਣ। ਫਿਰ ਇਹਦੇ ਵਿੱਚ ਕੇਸਰ ਦੋ ਸੌ ਗ੍ਰਾਮ, ਮੈਂ ਪੂਰੇ ਨੁਸਖੇ ਦੇ ਵਿੱਚ ਕੇਸਰ ਐਡ ਕਰ ਰਿਹਾ। ਕੇਸਰ ਕਸ਼ਮੀਰੀ ਐਡ ਕਰਨੀ ਹੈ, ਪ੍ਰੀਮੀਅਮ ਵਾਲੀ, ਮਹਿੰਗੀ ਐਡ ਕਰਨੀ ਹੈ, ਸਸਤੇ ਦੇ ਚੱਕਰਾਂ ਦੇ ਵਿੱਚ ਨਹੀਂ ਪੈਣਾ। ਮੈਂ ਵੈਦ ਭਰਾਵਾਂ ਨੂੰ ਸਲਾਹ ਦੇ ਰਿਹਾ, ਬਾਕੀ ਆਮ ਬੰਦਾ ਤੇ ਨੁਸਖੇ ਤੋਂ ਦੂਰ ਰਹੇ, ਠੀਕ ਹੈ। ਤੇ ਸਸਤੀ ਚੀਜ਼ ਨਹੀਂ ਐਡ ਕਰਨੀ, ਵਧੀਆ ਚੰਗੀ ਚੀਜ਼ ਐਡ ਕਰਨੀ ਹੈ। ਕੇਸਰ ਦੋ ਸੌ ਗ੍ਰਾਮ ਐਡ ਕਰਨ ਤੋਂ ਬਾਅਦ ਫਿਰ ਤੋਂ ਪਾਨ ਦੇ ਪੱਤਿਆਂ ਦਾ ਰਸ ਐਡ ਕਰਨ ਤੋਂ ਬਾਅਦ ਦੋ ਚਾਰ ਘੰਟੇ ਹੋਰ ਰਗੜਾਈ ਕਰਨੀ ਹੈ। ਉਸ ਤੋਂ ਬਾਅਦ ਜਿਹੜੇ ਦੋ ਚੀਜ਼ਾਂ ਤੁਸੀਂ ਦੇਖੀਆਂ ਪਿੱਛੇ, ਇਹ ਮੈਂ ਬਲਰ ਕੀਤੀਆਂ ਹੋਈਆਂ ਕਿਉਂਕਿ ਇਹ ਚੀਜ਼ਾਂ ਆਪਾਂ ਤੁਹਾਨੂੰ ਇੱਥੇ ਨਹੀਂ ਦਿਖਾ ਸਕਦੇ। ਤੇ ਇਹਨਾਂ ਚੀਜ਼ਾਂ ਦੋਨਾਂ ਨੂੰ ਵੀ ਆਪਾਂ ਪਾਊਡਰ ਕਰਕੇ ਤੇ ਆਪਣੀ ਖਰਲ ਦੇ ਵਿੱਚ ਪਾ ਕੇ ਤੇ ਫਿਰ ਤੋਂ ਅਦਰਕ ਦਾ ਰਸ, ਅਦਰਕ ਦਾ ਰਸ ਕੱਢ ਕੇ ਫਿਲਟਰ ਕੀਤਾ ਹੋਇਆ, ਠੀਕ ਹੈ, ਫਿਲਟਰ ਕਰਕੇ ਐਡ ਕਰਨਾ ਹੈ। ਤੇ ਫਿਰ ਆਪਾਂ ਦੁਬਾਰਾ ਤੋਂ ਰਗੜਾਈ ਕਰਾਂਗੇ ਦੋ ਚਾਰ ਘੰਟੇ ਹੋਰ, ਯਾਨੀ ਕਿ ਟੋਟਲ ਦਸ ਬਾਰਾਂ ਘੰਟੇ ਆਪਾਂ ਜਿਹੜੀਆਂ ਸਾਬਤ ਚੀਜ਼ਾਂ ਹੈਗੀਆਂ ਹੈਗੀਆਂ ਸੀ ਉਹਨਾਂ ਦੀ ਰਗੜਾਈ ਕਰਾਂਗੇ ਤਾਂ ਕਿ ਇਹ ਸਾਰੀਆਂ ਚੀਜ਼ਾਂ ਬਿਲਕੁਲ ਮੈਦੇ ਦੀ ਵਾਂਗ ਮਹੀਮ ਮਲਾਈ ਤਰ੍ਹਾਂ ਹੋ ਜਾਣ। ਤੇ ਫਿਰ ਰੋਲ ਆਉਂਦਾ ਭਸਮਾਂ ਦਾ। ਹੁਣ ਇਹਦੇ ਵਿੱਚ ਆਪਾਂ ਭਸਮਾਂ ਜਿਹੜੀਆਂ ਹੈਗੀਆਂ ਉਹ ਐਡ ਕਰਾਂਗੇ। ਸਭ ਤੋਂ ਪਹਿਲੇ ਨੰਬਰ ਤੇ ਸਿੱਧ ਮਕਰਧਵਜ ਜਿਹੜਾ ਹੈਗਾ, ਜਿਹਨੂੰ ਪੂਰਨ ਪੂਰਨ ਚੰਦਰੋਦੈ ਮਕਰਧਵਜ ਵੀ ਕਹਿੰਦੇ ਆ, ਸਿੱਧ ਮਕਰਧਵਜ ਵੀ ਕਹਿੰਦੇ ਆ, ਅਲੱਗ-ਅਲੱਗ ਫਾਰਮੇਸੀਆਂ ਦੇ ਅਲੱਗ-ਅਲੱਗ ਨਾਮ ਹੈਗੇ ਆ। ਤੇ ਇਹ ਆਪਾਂ ਐਡ ਕਰਾਂਗੇ ਜੀ। ਇਹ ਮੈਂ ਚਾਰ ਸੌ ਗ੍ਰਾਮ ਪੂਰੇ ਨੁਸਖੇ ਦੇ ਵਿੱਚ ਐਡ ਕਰ ਰਿਹਾ। ਕੁਝ ਆਈਟਮਾਂ ਦਾ ਰੇਟ ਬਹੁਤ ਵੱਧ ਚੁੱਕਿਆ, ਜਿਵੇਂ ਕਿ ਸਿੱਧ ਮਕਰਧਵਜ ਪਾਰਾ ਮਹਿੰਗਾ ਹੋਣ ਕਰਕੇ ਇਹਦਾ ਰੇਟ ਬਹੁਤ ਹਾਈ ਜਾ ਰਿਹਾ, ਚਾਂਦੀ ਭਸਮ ਤੇ ਕੇਸਰ ਕਸ਼ਮੀਰੀ, ਇਹ ਟੋਟਲ ਤਿੰਨ ਚੀਜ਼ਾਂ ਦਾ ਮੇਨਲੀ ਰੇਟ ਵਧਿਆ। ਬਾਕੀ ਹੋਰ ਵੀ ਦੋ ਚਾਰ ਚੀਜ਼ਾਂ ਹੈਗੀਆਂ ਪਰ ਉਹਨਾਂ ਦਾ ਰੇਟ ਇੰਨਾ ਨਹੀਂ ਵਧਿਆ, ਇਹਨਾਂ ਦਾ ਰੇਟ ਤਾਂ ਡਬਲ ਡਬਲ ਟ੍ਰਿਪਲ ਟ੍ਰਿਪਲ ਤੱਕ ਵੀ ਹੋ ਗਿਆ।
ਤੇ ਇਹ ਜਿਹੜਾ ਆਪਾਂ ਜਿਹੜੀ ਸਮੱਗਰੀ ਹੈਗੀ ਆ, ਜਿਵੇਂ ਕਿ ਅਬਰਕ ਭਸਮ ਸੌ ਪੁੱਟੀ ਹੋ ਗਈ, ਕਾਂਤਲੋ ਭਸਮ ਹੋ ਗਈ, ਅਤੁਲ ਸ਼ਕਤੀ ਦਾਤਾ ਯੋਗ ਹੋ ਗਿਆ, ਚਾਂਦੀ ਭਸਮ ਹੋ ਗਈ, ਸ਼ੁੱਧ ਕੁਚਲਾ ਹੋ ਗਿਆ, ਵੰਗ ਭਸਮ ਹੋ ਗਈ, ਨਾਗ ਭਸਮ ਸੌ ਪੁੱਟੀ ਹੋ ਗਈ, ਭੀਮਸੈਨੀ ਕਪੂਰ, ਇਹ ਸਾਰੀ ਜਿਹੜੀ ਸਮੱਗਰੀ ਹੈਗੀ ਆ ਆਪਾਂ ਇਕੱਠੀ ਕਰਕੇ ਇਸ ਨੂੰ ਥੋੜਾ ਜਿਹਾ ਆਪਾਂ ਮਿਕਸੀ ਦੇ ਵਿੱਚ ਰਾਉਂਡ ਲਗਵਾ ਕੇ, ਨਹੀਂ ਲਗਵਾਉਣਾ ਤਾਂ ਵੀ ਕੋਈ ਚੱਕਰ ਨਹੀਂ, ਯਾਨੀ ਕਿ ਇੱਕ ਤਰ੍ਹਾਂ ਮਿਕਸ ਕਰਕੇ ਜਿਹੜੀ ਖਰਲ ਦੇ ਵਿੱਚ ਆਪਣਾ ਪਹਿਲਾਂ ਵਾਲਾ ਸਮਾਨ ਦੀ ਰਗੜਾਈ ਹੋ ਰਹੀ ਹੈ ਉਹਦੇ ਵਿੱਚ ਇਸ ਨੂੰ ਐਡ ਕਰ ਦਾਂਗੇ। ਮੈਂ ਦੋ ਖਰਲਾਂ ਦੇ ਵਿੱਚ ਤਿਆਰ ਕਰ ਰਿਹਾ ਦਵਾਈ, ਵੱਡੀਆਂ ਖਰਲਾਂ ਹੈਗੀਆਂ ਕਿਉਂਕਿ ਮੈਂ ਜ਼ਿਆਦਾ ਕੁਆਂਟੀਟੀ ਦੇ ਵਿੱਚ ਤਿਆਰ ਕਰਨੀ, ਮੇਰਾ ਪੂਰਾ ਇੱਕ ਸਾਲ ਇਹ ਨੁਸਖਾ ਚੱਲਣਾ ਹੈ। ਤੇ ਆਮ ਜਿਹੜਾ ਬੰਦਾ ਵੈਦ ਭਰਾ ਥੋੜੀ ਕੁਆਂਟੀਟੀ ਦੇ ਵਿੱਚ ਤਿਆਰ ਕਰਨਾ ਚਾਹੁੰਦਾ ਉਹ ਆਪਣੇ ਹਿਸਾਬ ਨਾਲ ਦੇਖ ਲੇ। ਤੇ ਇਹ ਜਿਹੜਾ ਭਸਮਾ ਐਡ ਕਰਨ ਤੋਂ ਬਾਅਦ ਉਸ ਖਰਲ ਦੇ ਵਿੱਚ ਐਡ ਕਰਕੇ ਫਿਰ ਤੋਂ ਇਸ ਦੀ ਅਦਰਕ ਦਾ ਰਸ ਪਾ ਕੇ ਫਿਲਟਰ ਕੀਤਾ ਹੋਇਆ ਇਸ ਦੀ ਰਗੜਾਈ ਕਰਾਂਗੇ। ਹੁਣ ਮੌਸਮ ਦੇ ਹਿਸਾਬ ਨਾਲ ਇਹਦੇ ਵਿੱਚ ਰਸ ਐਡ ਕਰਨਾ ਹੈ। ਹੁਣ ਜਿਵੇਂ ਮੈਂ ਸਰਦੀਆਂ ਦੇ ਵਿੱਚ ਨੁਸਖਾ ਜ਼ਿਆਦਾ ਚਲਾਉਣਾ ਹੈ ਤਾਂ ਮੈਂ ਅਦਰਕ ਦਾ ਰਸ ਐਡ ਕਰਾਂਗਾ। ਜੇ ਮੈਂ ਇਸ ਨੁਸਖੇ ਨੂੰ ਗਰਮੀਆਂ ਦੇ ਵਿੱਚ ਜਾਂ ਕਹਿ ਲਓ ਨਾ ਜ਼ਿਆਦਾ ਗਰਮੀ ਤੇ ਨਾ ਜ਼ਿਆਦਾ ਸਰਦੀ, ਇਸ ਮੌਸਮ ਦੇ ਵਿੱਚ ਚਲਾਉਣਾ ਤਾਂ ਮੈਂ ਪਾਨ ਦੇ ਪੱਤਿਆਂ ਦਾ ਰਸ ਜ਼ਿਆਦਾ ਐਡ ਕਰਾਂਗਾ, ਠੀਕ ਹੈ। ਧਤੂਰੇ ਦੇ ਪੱਤਿਆਂ ਦਾ ਰਸ ਵੀ ਐਡ ਹੋ ਸਕਦਾ ਹੈ ਸ਼ੁੱਧ ਕੀਤਾ ਹੋਇਆ, ਤੇ ਹੋਰ ਵੀ ਦੋ ਚਾਰ ਜੜੀ ਬੂਟੀਆਂ ਹੈਗੀਆਂ ਉਸ ਦਾ ਰਸ ਐਡ ਕੀਤਾ ਜਾ ਸਕਦਾ ਹੈ ਮੌਸਮ ਦੇ ਹਿਸਾਬ ਨਾਲ। ਸੋ ਇਹ ਜਿਹੜਾ ਨੁਸਖਾ ਹੁਣ ਇਸ ਦੇ ਬੈਨੀਫਿਟਸ ਹੈਗੇ ਆ ਉਹ ਸੁਣ ਲਓ ਤੁਸੀਂ। ਸਭ ਤੋਂ ਪਹਿਲੇ ਨੰਬਰ ਤੇ ਮਰਦਾਨਾ ਕਮਜ਼ੋਰੀ, ਖਾਸ ਕਰਕੇ ਜਿਨ੍ਹਾਂ ਨੂੰ ਇਰੈਕਸ਼ਨ ਦੀ ਸਮੱਸਿਆ, ਜਿਨ੍ਹਾਂ ਨੂੰ ਢਿੱਲਾਪਨ ਦੀ ਸਮੱਸਿਆ ਹੈ, ਲਿੰਗ ਦੇ ਵਿੱਚ ਪ੍ਰੋਪਰ ਤਣਾਅ ਨਹੀਂ ਆਉਂਦਾ ਜਾਂ ਫਿਰ ਤਣਾਅ ਆ ਵੀ ਜਾਏ ਤਾਂ ਸੰਭੋਗ ਕਰਦੇ ਕਰਦੇ ਤਣਾਅ ਘਟ ਜਾਂਦਾ ਹੈ, ਤਾਂ ਇਹ ਦਿਮਾਗੀ ਇਰੈਕਸ਼ਨ ਦੀ ਸਮੱਸਿਆ ਦਾ ਸਿੰਪਟਮ ਹੈਗਾ। ਤਾਂ ਇਸ ਕੇਸ ਦੇ ਵਿੱਚ ਇਹ ਨੁਸਖਾ ਬਹੁਤ ਹੀ ਕਾਰਗਰ ਹੈਗਾ, ਠੀਕ ਹੈ। ਓਵਰਆਲ ਕਹਿ ਲਓ ਮਰਦਾਨਾ ਕਮਜ਼ੋਰੀ ਦੇ ਵਿੱਚ ਸਭ ਤੋਂ ਜ਼ਿਆਦਾ ਇਫੈਕਟ ਇਸ ਦਾ ਇਰੈਕਸ਼ਨ ਦੇ ਹੈਗਾ। ਟਾਈਮਿੰਗ ਤੇ ਉਨਾ ਜ਼ਿਆਦਾ ਨਹੀਂ ਹੈਗਾ, ਟਾਈਮਿੰਗ ਤੇ ਪੱਚੀ ਤੀਹ ਪਰਸੈਂਟ ਕੰਮ ਕਰਦਾ, ਇਰੈਕਸ਼ਨ ਤੇ ਜ਼ਿਆਦਾ ਕੰਮ ਕਰਦਾ। ਟਾਈਮਿੰਗ ਲਈ ਰਸੇਂਦਰ ਚੁਰਾਨਵੇਂ ਰਸ ਆਪਣੇ ਕੋਲ ਹੈਗਾ, ਸਥੰਭਨ ਵਟੀ ਹੈਗਾ। ਇਹ ਦੋ ਨੁਸਖੇ ਮੇਨਲੀ ਟਾਈਮਿੰਗ ਲਈ ਮੈਂ ਬਣਾਉਂਦਾ ਹੁੰਨਾ ਤੇ ਇਹਨਾਂ ਦੀ ਵੀਡੀਓ ਮੈਂ ਪਹਿਲਾਂ ਤੋਂ ਪਾ ਚੁੱਕਿਆ। ਤੇ ਦੂਜੇ ਨੰਬਰ ਤੇ ਜਿਨ੍ਹਾਂ ਨੂੰ ਵੀਰਜ ਦੇ ਵਿੱਚ ਸ਼ੁਕਰਾਣੂਆਂ ਦੀ ਕਮੀ ਹੈ ਉਹਨਾਂ ਲਈ ਬਹੁਤ ਕਰਦਾ, ਉਹਨਾਂ ਲਈ ਬਹੁਤ ਵਧੀਆ। ਇਸ ਤੋਂ ਇਲਾਵਾ ਸਰੀਰਕ ਕਮਜ਼ੋਰੀ, ਮਾਨਸਿਕ ਕਮਜ਼ੋਰੀ, ਇਹਨਾਂ ਸਾਰੀਆਂ ਚੀਜ਼ਾਂ ਲਈ ਬਹੁਤ ਵਧੀਆ ਕੰਮ ਕਰਦਾ। ਜਾਂ ਏਦਾਂ ਕਹਿ ਲਓ ਕਿ overall as a health tonic ਵੀ ਤੁਸੀਂ ਮਰਦ ਔਰਤ ਦੋਨੋਂ ਵਰਤ ਸਕਦੇ ਆ। ਸਰੀਰਕ ਕਮਜ਼ੋਰੀ ਲਈ, ਮਾਨਸਿਕ ਕਮਜ਼ੋਰੀ ਲਈ, ਜਿਨ੍ਹਾਂ ਦੇ ਸਰੀਰ ਦੇ ਵਿੱਚ ਦਰਦਾਂ ਰਹਿੰਦੀ ਆ, ਹੱਥ ਪੈਰ ਕੰਬਦੇ ਆ, ਸਰੀਰ ਥੁਲਥਲਾ ਜਿਹਾ ਮਹਿਸੂਸ ਹੁੰਦਾ, ਕੋਈ ਵੀ ਕੰਮ ਕਰਨ ਤੇ ਦਿਲ ਨਹੀਂ ਕਰਦਾ, ਇੱਕ ਕਹਿ ਲਓ ਆਲਸ ਜਿਹਾ ਬਣਿਆ ਰਹਿੰਦਾ, ਤਾਂ ਇਹਨਾਂ ਸਾਰੀਆਂ ਚੀਜ਼ਾਂ ਲਈ ਇਹ ਨੁਸਖਾ ਬਹੁਤ ਹੀ ਕਾਰਗਰ ਹੈਗਾ। ਹਰ ਇੱਕ ਬੰਦਾ ਇਹ ਨੁਸਖਾ ਲੈ ਸਕਦਾ। ਹਰ ਸਰਦੀਆਂ ਤੁਸੀਂ ਇੱਕ ਦੋ ਮਹੀਨੇ ਇਸ ਨੂੰ ਸ਼ੌਂਕੀਆ ਤੌਰ ਤੇ ਵੀ ਖਾ ਸਕਦੇ ਹੋ, ਤਾਂ ਕਿ ਤੇ ਜਿਹੜੀ ਤੁਹਾਡੀ ਸੈਕਸੁਅਲ ਮਤਲਬ ਇੱਕ ਜੀਵਨ ਹੈਗਾ ਉਹ ਤੁਹਾਡਾ ਵਧੀਆ ਰਹੇ। ਤੇ ਔਰਤ ਵੀ ਖਾ ਸਕਦੀ ਹੈ, ਮਰਦ ਵੀ ਖਾ ਸਕਦੇ ਆ। ਹੁਣ ਕੌਣ ਕੌਣ ਇਸ ਨੁਸਖੇ ਨੂੰ ਨਹੀਂ ਲੈ ਸਕਦਾ ਉਹ ਵੀ ਮੈਂ ਦੱਸ ਦਿੰਦਾ। ਜਿਨ੍ਹਾਂ ਨੂੰ ਧਾਤ, ਚਿਪਚਿਪਾ ਪਾਣੀ ਤੇ ਸੁਪਨ ਦੋਸ਼ ਦੀ ਸਮੱਸਿਆ ਹੈ, ਜਿਨ੍ਹਾਂ ਨੂੰ ਫੈਟੀ ਲੀਵਰ ਦੀ ਸਮੱਸਿਆ, ਜਿਨ੍ਹਾਂ ਦੇ ਵਿੱਚ ਵੀਰਜ ਦੇ ਵਿੱਚ ਪਸ ਸੈੱਲ ਹੈਗਾ, ਜਿਨ੍ਹਾਂ ਦੇ ਸਰੀਰ ਦੇ ਵਿੱਚ ਗਰਮੀ ਵਧੀ ਹੋਈ ਹੈ, ਪਿੱਤ ਵਧਿਆ ਹੋਇਆ, ਉਹ ਇਸ ਨੁਸਖੇ ਤੋਂ ਦੂਰ ਰਹਿਣ। ਪਹਿਲਾਂ ਆਪਣੀ ਇਹਨਾਂ ਸਮੱਸਿਆਵਾਂ ਦਾ ਇਲਾਜ ਕਰਵਾ ਲੈਣ, ਫਿਰ ਉਸ ਤੋਂ ਬਾਅਦ ਤੁਸੀਂ ਇਹ ਨੁਸਖਾ ਖਾ ਸਕਦੇ ਹੋ ਜੀ। ਸੋ ਇੱਕ ਗੋਲੀ ਸਵੇਰੇ, ਇੱਕ ਗੋਲੀ ਸ਼ਾਮ ਨੂੰ ਲੈਣੀ ਹੁੰਦੀ ਹੈ। ਸਾਢੇ ਪੰਜ ਸੌ ਐਮ ਜੀ ਦੇ ਕਰੀਬ ਗੋਲੀ ਦਾ ਸਾਈਜ਼ ਨਿਕਲਿਆ।
ਤੇ ਜਿਨ੍ਹਾਂ ਨੂੰ ਸਮੱਸਿਆ ਬਹੁਤ ਜ਼ਿਆਦਾ ਹੈਗੀ ਹੈ, ਉਹ ਡੇਢ ਗੋਲੀ ਇੱਕ ਟਾਈਮ ਲੈਣ ਤੇ ਇੱਕ ਟਾਈਮ ਇੱਕ ਗੋਲੀ ਲੈਣ। ਦੁੱਧ ਦੇ ਨਾਲ ਇਸ ਗੋਲੀ ਦਾ ਪ੍ਰਯੋਗ ਕਰਨਾ ਹੁੰਦਾ, ਪਾਣੀ ਦੇ ਨਾਲ ਇਸ ਨੂੰ ਇਸ ਗੋਲੀ ਨੂੰ ਨਹੀਂ ਵਰਤਣਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।
ਸੋ ਜੀ, ਇਸ ਨੁਸਖੇ ਦੀ ਕੋਸਟ ਜਿਹੜੀ ਹੈਗੀ ਹੈ, ਤੁਸੀਂ ਦੇਖ ਰਹੇ ਹੋ, ਇੱਕ ਮਹੀਨੇ ਦੇ ਹਿਸਾਬ ਨਾਲ, ਦੋ, ਤਿੰਨ, ਚਾਰ ਮਹੀਨੇ ਦੇ ਹਿਸਾਬ ਨਾਲ ਮੈਂ ਦੱਸੀ ਹੋਈ ਹੈ ਜੀ। ਇਹਦੇ ਵਿੱਚ ਕੁਝ ਨੋਟ ਕਰਨ ਕਰਨ ਵਾਲੀ ਗੱਲਾਂ ਸੁਣ ਲਓ। ਹੋਮਿਓਪੈਥਿਕ ਮੈਡੀਸਿਨ ਛੇ ਸੌ ਦੀ ਜਗ੍ਹਾ ਤੇ ਅੱਠ ਸੌ ਰੁਪਏ ਦੀ ਕਰ ਦਿੱਤੀ ਗਈ ਹੈ, ਪਰ ਸੱਠ ਐਮ ਐਲ ਦੀ ਜਗ੍ਹਾ ਹੁਣ ਸੌ ਐਮ ਐਲ ਦੀ ਤੁਹਾਨੂੰ ਵੱਡੀ ਸ਼ੀਸ਼ੀ ਭੇਜੀ ਜਾਊਗੀ। ਇਹ ਹੋਮਿਓਪੈਥਿਕ ਮੈਡੀਸਿਨ ਵੀ ਸੈਕਸੁਅਲ ਪ੍ਰੋਬਲਮ ਲਈ ਹੋਊਗੀ ਔਰ ਇਹ ਪੇਮੈਂਟ ਰਿਸੀਵ ਹੋਣ ਤੋਂ ਬਾਅਦ ਮੈਂ ਤੁਹਾਨੂੰ ਕੁਝ ਸਵਾਲ ਕਰਾਂਗਾ, ਉਹਦੇ ਬੇਸਿਸ ਤੇ ਇਹ ਹੋਮਿਓਪੈਥਿਕ ਮੈਡੀਸਿਨ ਸਿੰਪਟੋਮੈਟਿਕਲੀ ਡਿਸਾਈਡ ਹੋਏਗੀ, ਠੀਕ ਹੈ। ਦੂਜੇ ਨੰਬਰ ਤੇ ਪਾਚਕ ਚੂਰਨ ਜਿਹੜਾ ਹੈਗਾ, ਇਹ ਆਪਣੇ ਡਾਈਜੈਸ਼ਨ ਲਈ, ਯਾਨੀ ਕਿ ਦਵਾਈ ਜੋ ਆਪਾਂ ਖਾ ਰਹੇ ਹਾਂ ਆਪਾਂ ਨੂੰ ਪ੍ਰੋਪਰ ਲੱਗੇ, ਉਹਦੇ ਲਈ ਹੋਊਗਾ। ਤੇ ਤਿਲਾ ਤੂਫਾਨੀ ਜਿਹੜਾ ਹੈਗਾ, ਇਹ ਲਿੰਗ ਦੀ ਮਸਾਜ ਲਈ, ਐਕਸਟਰਨਲ ਮਸਾਜ ਲਈ ਹੋਊਗਾ, ਤਾਂ ਕਿ ਲਿੰਗ ਦੇ ਜਿਹੜੇ ਨਸਾਂ ਹੈਗੀਆਂ ਉਹ ਸਟਰੋਂਗ ਹੋ ਜਾਣ ਔਰ ਰਿਜ਼ਲਟ ਹੋਰ ਵੀ ਵਧੀਆ ਮਿਲੇ।
ਇੱਕ ਗੱਲ ਹੋਰ ਵੀਡੀਓ ਦੇ ਵਿੱਚ ਮੈਂ ਜ਼ਿਕਰ ਕੀਤਾ ਸੀ ਕਿ ਜਿਨ੍ਹਾਂ ਨੂੰ ਸਮੱਸਿਆ ਜ਼ਿਆਦਾ ਹੈਗੀ ਹੈ, ਉਹਨਾਂ ਨੂੰ ਡੇਢ ਗੋਲੀ ਸਵੇਰੇ ਤੇ ਇੱਕ ਗੋਲੀ ਸ਼ਾਮ ਨੂੰ ਵੀ ਲੈਣੀ ਪੈ ਸਕਦੀ ਹੈ। ਸੋ ਉਸ ਅਕੋਰਡਿੰਗ ਤੁਹਾਨੂੰ ਇੱਕ ਮਹੀਨੇ ਦੇ ਵਿੱਚ ਪਚੱਤਰ ਗੋਲੀਆਂ ਮੰਗਵਾਉਣੀਆਂ ਪੈਣਗੀਆਂ ਸੱਠ ਦੀ ਜਗ੍ਹਾ ਤੇ, ਕਿਉਂਕਿ ਡੇਢ ਗੋਲੀ ਸਵੇਰੇ ਤੇ ਇੱਕ ਗੋਲੀ ਸ਼ਾਮ ਨੂੰ, ਪੰਦਰਾਂ ਗੋਲੀਆਂ ਤੁਹਾਨੂੰ ਐਕਸਟਰਾ ਮੰਗਵਾਉਣੀਆਂ ਪੈਣਗੀਆਂ। ਸੋ ਉਸ ਦੀ ਕੋਸਟ ਇੱਕ ਹਜ਼ਾਰ ਰੁਪਏ ਪਰ ਮੰਥ ਦੇ ਹਿਸਾਬ ਨਾਲ ਹੋਰ ਇਨਕਰੀਜ਼ ਹੋ ਜਾਏਗੀ। ਬਿਆਲੀ ਸੌ ਦੀ ਜਗ੍ਹਾ ਤੇ ਬਵੰਜਾ ਸੌ ਦੀ ਹੋ ਜਾਏਗੀ ਅਗਰ ਤੁਸੀਂ ਪਚੱਤਰ ਗੋਲੀਆਂ ਮੰਗਵਾਉਂਦੇ ਹੋ, ਔਰ ਅਗਰ ਤੁਸੀਂ ਦੋ ਮਹੀਨੇ ਦੇ ਹਿਸਾਬ ਨਾਲ ਮੰਗਵਾਉਂਦੇ ਹੋ ਤਾਂ ਤੀਹ ਗੋਲੀਆਂ ਐਕਸਟਰਾ ਦੀ ਕੋਸਟ ਦੋ ਹਜ਼ਾਰ ਰੁਪਏ ਹੋਊਗੀ।